ਜੋਬਨ, ਕੀ ਦਿਆਂ ਸੋਚਣ?
ਸੋਚਣਾ ਭਾਜੀ ਕੀ ਹੈ,
ਹੂੰ।
ਉਦਾਂ ਹੀ ਵਿਹਲਾ ਹੋ ਕੇ ਬੈਠਾ ਹਾਂ ਤੇ ਮੇਰੇ ਮਨ 'ਚ ਖਿਆਲ ਆਉਣ ਡਿਆ ਸੀਗਾ ਇਹਨਾਂ ਦੋਵਾਂ ਦਾ ਵੀ ਕੀ ਕਰਦੀਆਂ ਫਿਰਦੀਆਂ, ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਇਹਨਾਂ ਦੇ ਦਿਮਾਗ 'ਚ ਚੱਲਦਾ ਵਾ ਤੇ ਕੀ ਕਰਦੀਆਂ ਵਾ।
ਹੂੰ।
ਪਹਿਲਾਂ ਜੇ ਚਲੋ ਵਿਆਹ ਹੋਇਆ ਤੇ ਇਹਨਾਂ ਦੀ ਰਾਸ ਨਾ ਆਈ ਇੱਕ ਦੂਜੇ ਨਾਲ, ਵੀ ਚਲੋ ਨਿੱਕੀ ਮੋਟੀ ਗੱਲ ਅਸੀਂ ਵੀ ਸੋਚਿਆ ਵੀ ਚਲੋ ਥੋੜਾ ਟਾਈਮ ਹੁੰਦਾ ਹੀ ਆ ਨਾ, ਹਰੇਕ ਘਰ 'ਚ ਹੁੰਦਾ, ਤੇ ਮੁੜ ਕੇ ਆਪੇ ਠੀਕ ਹੋ ਜਾਣਗੀਆਂ। ਬਾਅਦ 'ਚ ਜੇ ਸਾਨੂੰ ਪਤਾ ਲੱਗਾ, ਅਸੀਂ ਕੰਮ ਵੀ ਇਹਨਾਂ ਦੇ ਵੰਡੇ, ਇੱਕ ਇੱਕ ਦਿਨ ਵੀ ਕਿਹਾ ਤੁਸੀਂ ਕਰੀ ਜਾਓ, ਅੱਡ ਹੋਣ ਤੱਕ ਵੀ ਗੱਲਾਂ ਗਈਆਂ।
ਹੂੰ।
ਤੇ ਜਦੋਂ ਅੱਡ ਹੋਣ ਦੀ ਗੱਲ ਕੀਤੀ ਉਦੋਂ ਕਹਿੰਦੀਆਂ ਵੀ ਨਹੀਂ ਅਸੀਂ ਕਰੀ ਜਾਂਦੇ ਹਾਂ, ਤੇ ਹੁਣ ਕਰਦੀਆਂ ਵੀ ਨਹੀਂ, ਕਿਸੇ ਪਾਸੇ ਵੀ ਨਹੀਂ ਗੀ ਢੋਈ ਹੈਗੀ। ਉਹ ਬੈਠਾ ਸੋਚਣ ਡਿਆ ਸੀਗਾ ਵੀ ਕਦੋਂ ਇਹਨਾਂ ਦਾ ਕੰਮ ਠੀਕ ਹੋਊਗਾ, ਵੀ ਕਿਤੇ ਕੱਲ ਨੂੰ ਮੰਨ ਲਓ ਲੋੜ ਹੀ ਹੋਵੇ ਇਹਨਾਂ ਨੂੰ ਇੱਕ ਦੂਜੇ ਦੀ ਤੇ ਇਹ ਤਾਂ ਕਦੀ ਵੀ ਸਾਥ ਨਾ ਦੇਣਗੀਆਂ।
ਇਹਨਾਂ ਨੇ ਨਹੀਂ ਇੱਕ ਦੂਜੇ ਦਾ ਸਾਥ ਦੇਣਾ, ਇਹ ਤੇ ਇਦਾਂ ਹੀ ਇੱਕ ਦੂਜੇ ਤੋਂ ਚੱਲਦੀਆਂ ਰਹਿੰਦੀਆਂ ਯਾਰ। ਪਤਾ ਨਹੀਂ ਇਹਨਾਂ ਨੂੰ ਕਦੋਂ ਸਮਝ ਲੱਗਣੀ ਆ। ਨਾ ਪਰਮੀਤ ਨੂੰ ਸਮਝ ਆਉਣ ਡਈ ਆ ਤੇ ਨਾ ਜੋਤ ਨੂੰ, ਦੋਵੇਂ ਜਣੀਆਂ ਹੀ।
ਦੋਵਾਂ ਚੋਂ ਕੋਈ ਇੱਕ ਹੀ ਠੀਕ ਹੋਵੇ, ਇੱਕ 'ਚ ਸਹਿਣ ਸ਼ਕਤੀ ਹੋਵੇ ਤੇ ਅਸੀਂ ਤਾਂ ਵੀ ਕਹਿ ਦਈਏ ਵੀ ਚੱਲ ਕੋਈ ਗੱਲ ਨਹੀਂ, ਇੱਕ ਮਾਸਾ ਜੇ ਮਾਸਾ ਗੁੱਸੇ ਵਾਲੀ ਆ ਤੇ ਚੱਲ ਦੂਜੀ ਕੰਮ ਸਾਂਭ ਲੈਂਦੀ ਆ।
ਹੂੰ ਹੂੰ ਹੂੰ।
ਉਹ ਜੇ ਇੱਕ ਗੱਲ ਕਰਦੀ, ਦੂਜੀ ਕਹਿੰਦੀ ਵੀ ਮੈਂ ਦੋ ਗੱਲਾਂ ਕਰਨੀਆਂ, ਉਹ ਜੇ ਅੱਗੋਂ ਦੋ ਆਉਂਦੀਆਂ ਤੇ ਫਿਰ ਕਹਿੰਦੀ ਮੈਂ ਚਾਰ ਕਰਨੀਆਂ ਵਾ, ਵੀ ਵੱਧ ਕਰਕੇ ਦੱਸਣਾ ਵਾ, ਘਟਾਉਣਾ ਨਹੀਂ ਕੰਮ, ਵਧਾਉਣਾ ਵਧਾਉਣਾ ਵਾ।
ਉਹ ਮੈਂ ਯਾਰ ਆਇਆ ਸੀ ਬਾਹਰੋਂ ਤੇ ਮੈਂ ਤੇਰੇ ਨਾਲ ਦਿਲ ਦੀ ਗੱਲ ਕਰਨ ਲੱਗਾ ਸੀ, ਤੇ ਤੂੰ ਤੇ ਅੱਗੇ ਬੜਾ ਤਪਿਆ ਬੈਠਾ।
ਹੂੰ
ਉਦੋਂ ਵੀ ਯਾਰ ਕੋਈ ਗੱਲ ਸਮਝਾਵਾਂ ਨਾ ਪਰਮੀਤ ਨੂੰ ਮੈਂ, ਤੇ ਉਹ ਪੁੱਠੇ ਬੰਨੇ ਜਾਂਦੀ ਆ ਉਹ ਵੀ।
ਉਹ ਇਦਾਂ ਹੀ ਜੋਤ ਦਾ ਵੀ ਇਹੋ ਹੀ ਹਾਲ ਵਾ।
ਉਹ ਹਰ ਵੇਲੇ ਇਹੋ ਕਹਿੰਦੀ, ਤੁਸੀਂ ਮੇਰੇ 'ਚ ਹੀ ਕਸੂਰ ਕੱਢਦੇ ਹੋ, ਮੇਰੀ ਹੀ ਗਲਤੀ ਕੱਢਦੇ ਹੋ। ਕੀ ਬੰਦਾ ਕਰੇ ਯਾਰ, ਕੋਈ ਸਮਝ ਨਹੀਂ ਆਉਣ ਡਈ ਇਹਨਾਂ ਦੀ।
ਮੈਂ ਤਾਂ ਦੋਸਤੋ ਕੋ ਕਹਿਣ ਵੀ ਡਿਆ ਹਾਂ ਵੀ ਇਹਨਾਂ ਦੇ ਪੇਕਿਆਂ ਦੇ ਸੱਚੀ ਫੋਨ ਕਰਨਾ ਚਾਹੀਦਾ ਸੀਗਾ, ਸਿਰਫ ਡਰਾਵਾ ਨਹੀਂ ਪਾਉਣਾ ਚਾਹੀਦਾ।
ਹੂੰ।
ਉਦੋਂ ਵੀ ਇਹ ਤਰਲੇ ਕੱਢਣ ਡਿਆ ਵੀ ਅਸੀਂ ਵੀ ਨਹੀਂ ਤੁਸੀਂ ਪਿੰਡੋਂ ਨਾ ਸੱਦੋ ਕਿਸੇ ਨੂੰ, ਅਸੀਂ ਕਰੀ ਜਾਂਦੀ ਆ ਮੈਂ ਕੰਮ, ਤੇ ਬਸ ਉਹ ਸਿਰਫ ਖੋਖਲੇ ਵਾਅਦੇ, ਤੇ ਜਦੋਂ ਕੰਮ ਕਰਨ ਦੀ ਵਾਰੀ ਆਈ ਤੇ ਮੁੜ ਕੇ ਇੱਕ ਦੂਜੇ ਦੇ ਕੰਮ 'ਚ ਲੱਤਾਂ ਫਸਾਉਂਦੀਆਂ।
ਉਦੋਂ ਹੀ ਸੱਦ ਲੈਣਾ ਚਾਹੀਦਾ ਸੀ ਸਾਨੂੰ ਯਾਰ, ਅਸੀਂ ਉਦੋਂ ਢਿੱਲੇ ਪੈ ਗਏ ਇਹਨਾਂ ਵੱਲ ਵੇਖ ਕੇ, ਤੇ ਹੁਣ ਫਿਰ ਉਹ ਹਾਲ ਕਰਨ ਲੱਗ ਪਈਆਂ।
ਮੇਰਾ ਤਾਂ ਇਰਾਦਾ ਬਣ ਡਿਆ ਵਾ ਵੀ ਜੋਤ ਦੇ ਪਿੰਡੋਂ ਨਾ ਮੰਮੀ ਨੂੰ ਸੱਦਾਂ, ਉਹਨਾਂ ਨੂੰ ਕਹਿਣਾ ਵਾ ਵੀ ਆ ਕੇ ਤੇ ਮਾੜਾ ਜਿਹਾ ਸਮਝਾਓ।
ਹੂੰ।
ਹੂੰ
ਦੇਖ ਲਓ ਫਿਰ, ਚਲੋ ਇੱਕ ਜਣੀ ਥੋੜ੍ਹੀ ਜਿਹੀ ਸਮਝੇਗੀ ਨਾ ਤਾਂ ਵੀ ਸਾਡਾ ਘਰ ਚੱਲ ਸਕਦਾ।
ਆਪਾਂ ਇਦਾਂ ਕਰਦੇ ਆ, ਪਹਿਲਾਂ ਜੋਤ ਦੀ ਮੰਮੀ ਨੂੰ ਸੱਦਨੇ ਆ ਤੇ ਮੁੜ ਕੇ ਤੁਸੀਂ ਸੱਦਿਓ ਭਾਬੀ ਦੇ ਘਰ ਦੇ, ਠੀਕ ਆ?
ਠੀਕ ਆ, ਠੀਕ ਆ।
ਤੇ ਆਪੇ ਉਹ ਆਣ ਕੇ ਸਮਝਾ ਕੇ ਜਾਣਗੇ।
ਆਹੋ।
ਮੈਂ ਉੱਦਾਂ ਕਹਿ ਦੂੰਗਾ ਵੀ ਤੁਸੀਂ ਮੇਰਾ ਨਾਂ ਨਾ ਲਿਓ, ਤੇ ਪਰ ਉਹਦਾ ਸਮਝਾ ਕੇ ਜਾਇਓ ਵੀ ਆਹ ਗੱਲਬਾਤ ਹੁੰਦੀ, ਉਦਾਂ ਉਹ ਸਮਝਦੇ ਨੇ ਸਾਰੀ ਗੱਲ।
ਹੂੰ ਹੂੰ।
ਵੀ ਜੇ ਮੈਂ ਕੋਈ ਕੰਮ ਕਵਾਂ ਵੀ ਨਾ ਤੇ ਮੇਰੀ ਗੱਲ ਮੰਨਦੇ ਆ, ਤੇ ਮੈਂ ਉਹਨਾਂ ਨਾਲ ਗੱਲ ਕਰੂੰਗਾ ਤੇ ਕਹੂੰਗਾ ਵੀ ਜੋਤ ਨੂੰ ਤੁਸੀਂ ਸਮਝਾ ਕੇ ਜਾਓ ਹੁਣ, ਹਨਾ।
ਹੂੰ ਹੂੰ ਠੀਕ ਹੈ। ਠੀਕ ਠੀਕ ਹੈ।
ਤੇ ਚੱਲ ਇਹ ਆ ਵੀ ਥੋੜਾ ਬਹੁਤਾ ਇਹ ਲਿਫ ਜਾਇਆ ਕਰੇ, ਥੋੜਾ ਬਹੁਤਾ ਭਾਬੀ ਲਿਫ ਜਾਇਆ ਕਰੇ, ਤੇ ਕਿੱਡੀ ਕੁ ਗੱਲ ਵਾ ਕਿਤੇ।
ਆਹੋ ਇਹ ਜੋਬਨ, ਜੇ ਇੱਕ ਜਣੀ ਵੀ ਲਿਖ ਜੇ ਨਾ ਤਾਂ ਵੀ ਗੱਲ ਬਣ ਜਾਂਦੀ ਆ, ਲਿਖਦੀ ਕੋਈ ਨਹੀਂ, ਦੋਵੇਂ ਜਣੀਆਂ ਇੱਕ ਦੂਜੀ ਨੂੰ ਸਾਰੀ ਦਿਹਾੜੀ ਕਹਿ ਚੂੰ ਕਹਿ ਚੂੰ ਹੁੰਦਾ ਹੀ ਰਹਿੰਦਾ ਈ ਉਹ, ਜਦੋਂ ਸੁਣ ਲੈ।
ਵੱਧ ਤੋਂ ਵੱਧ ਹੀ ਆ, ਵੱਧ ਤੋਂ ਵੱਧ ਹੀ ਆ। ਕੋਈ ਗੱਲ ਨਹੀਂ, ਮੈਂ ਕਰਦਾ ਜੋਤ ਨਾਲ ਗੱਲ, ਉਹਨੂੰ ਕਹਿਣਾ ਵਾ ਵੀ ਮੰਮੀ ਨਾਲ ਗੱਲ ਕਰੀਏ ਤੇ ਉਹਨਾਂ ਨੂੰ ਸੱਦੀਏ, ਹੁਣ ਬਹਾਨੇ ਨਾਲ ਹੀ ਕਹਿਣਾ ਪੈਣਾ ਵਾ, ਹਨਾ।
ਹੂੰ ਹੂੰ ਆਹੋ, ਇਹ ਤੇ ਗੱਲ ਹੈਗੀ।
ਕੋਈ ਨਹੀਂ, ਮੈਂ ਕਰਦਾ ਇਹ ਗੱਲ, ਤੁਸੀਂ ਵੀ ਕੋਈ ਲਾਓ ਜੁਗਾੜ ਕੋਈ, ਠੀਕ ਆ।
ਹੂੰ ਠੀਕ ਆ।
ਇੱਕ ਵਾਰੀ ਇਹਨਾਂ ਦੇ ਘਰਦਿਆਂ ਨੇ ਸਮਝਾਇਆ ਹੋਊਗਾ ਨਾ ਤੇ ਇਹਨਾਂ ਨੂੰ ਡਰ ਹੋਊਗਾ ਵੀ ਸਾਡੇ ਘਰ ਦੇ ਕਹਿ ਕੇ ਗਏ ਨੇ ਸਾਨੂੰ, ਹਨਾ।
ਆਹੋ। ਓਏ ਆਹੋ ਯਾਰ, ਉਦੋਂ ਹੀ ਸੱਦ ਲੈਣਾ ਚਾਹੀਦਾ ਸੀ ਸਾਨੂੰ, ਅਸੀਂ ਐਵੇਂ ਉਹ ਗੱਲ ਲਿਖ ਲਈ।
ਕੋਈ ਨਹੀਂ, ਬੈਠੋ ਤੁਸੀਂ, ਮੈਂ ਕਰਦਾ ਜੋਤ ਨਾਲ ਗੱਲ ਜਾ ਕੇ।
ਹੂੰ, ਚਲੋ ਠੀਕ ਆ। ਗੱਲ ਜੋਬਨ ਦੀ ਸਿਆਣੀ ਆ ਵੀ ਇੱਦਾਂ ਤੇ ਲੜਾਈ ਵਧਣੀ ਆ, ਮੰਨਣਾ ਕਿਸੇ ਨੇ ਵੀ ਨਹੀਂ। ਤੇ ਚੱਲ ਜੋਤ ਦੀ ਮੰਮੀ ਆ ਕੇ ਉਹਨੂੰ ਸਮਝਾਵੇਗੀ ਨਾ, ਹੋ ਸਕਦਾ ਜੋਤ ਲਿਫ ਜੇ। ਚਲ ਬਾਕੀ ਬਾਅਦ 'ਚ ਵੇਖਾਂਗੇ ਫਿਰ।
ਜੋਤ ਹੈ ਤੇ ਇੱਥੇ ਹੀ ਆ, ਗੱਲ ਕਰਦਾ, ਪਰਦੇ ਨਾਲ ਹੀ ਕਹੂੰਗਾ ਵੀ ਮੰਮੀ ਨੂੰ ਸੱਦ ਰਹੇ ਆ, ਜੀ ਬੜਾ ਕਾਂਡਿਆ ਮਿਲਣ ਨੂੰ, ਤੇ ਜਦੋਂ ਆਉਣਗੇ ਨਾ ਫੇਰ ਗੱਲ ਕਰੂੰਗਾ, ਕਿ ਫੋਨਾਂ ਤੇ ਗੱਲ ਕਰਨ ਦਾ ਫਾਇਦਾ ਕੋਈ ਨਹੀਂਗਾ। ਜੋਤ
ਹਾਂਜੀ।
ਲੈ ਚਾਹ ਜੀ ਬਣਾਉਣੀ ਤੇ ਘੁੱਟ ਸਾਡੇ ਵਾਸਤੇ ਬਣਾ ਲੈਂਦੇ।
ਚਾਹ ਨਹੀਂ, ਸਵੇਰ ਦਾ ਨਾ ਦੁੱਧ ਗਰਮ ਕੀਤਾ ਸੀਗਾ ਤੇ ਮੈਂ ਕਿਹਾ ਚੱਲ ਉਹ 'ਚ ਪੱਤੀ ਪਾ ਲੈਣੀ ਥੋੜੀ ਜਿਹੀ।
ਹੂੰ ਉਹ ਚੱਲ ਆ ਤੇ ਠੀਕ ਵਾ, ਮੈਂ ਕਹਿ ਰਿਹਾ ਸੀਗਾ ਵੀ ਮੰਮੀ ਹੁਣਾਂ ਨੂੰ ਇੱਥੇ ਆਈ ਨੂੰ ਬੜਾ ਚਿਰ ਹੋ ਗਿਆ ਵਾ, ਤੇ ਕਰੋ ਆ ਫੋਨ ਉਹਨਾਂ ਨੂੰ, ਕਹੋ ਵੀ ਆ ਕੇ ਮਿਲ ਗਿਲ ਜਾਓਗੇ।
ਹੂੰ ਹੂੰ। ਲੈ, ਅੱਜ ਬੜਾ ਚੇਤਾ ਆਉਣ ਡਿਆ ਤੁਹਾਨੂੰ। ਜੇ ਏਦਾਂ ਹੀ ਚੇਤਾ ਆਉਣ ਡਿਆ ਤੇ ਆਪ ਜਾ ਕੇ ਮਿਲ ਆਓ।
ਓਏ ਆਪ ਕਿੱਥੇ ਜਾਣ ਦਾ ਟਾਈਮ ਹੈਗਾ ਜੇ, ਕੰਮ ਪਤਾ ਕਿੰਨੇ ਕਰਨ ਵਾਲੇ ਪਏ ਆ, ਤੇ ਨਾਲੇ ਅਸੀਂ ਤਾਂ ਜਾਂਦੇ ਰਹਿੰਦੇ ਆ, ਪਿੱਛੇ ਜਿਹੇ ਹੋ ਕੇ ਤੇ ਆਏ ਹਾਂ।
ਹੂੰ ਹੂੰ।
ਤੇ ਮੈਂ ਤਾਂ ਕਹਿ ਡਿਆ ਵਾਂ ਵੀ ਤੁਸੀਂ ਇੱਕ ਵਾਰੀ ਫੋਨ ਲਾਓ ਤੇ ਨਾਲੇ ਉਹਨਾਂ ਨੂੰ ਸੱਦੋ ਇੱਥੇ। ਹੂੰ
ਚਲੋ ਕੋਈ ਨਹੀਂ, ਜੇ ਤੁਹਾਡਾ ਇੰਨਾ ਜੀ ਕਰਨ ਡਿਆ ਤੇ ਮੈਂ ਕਹਿ ਦਿੰਨੀ ਆ।
ਆਹੋ,
ਵੈਸੇ ਉਹਨਾਂ ਦੇ ਵੀ ਰੁਝੇਵੇਂ ਬਥੇਰੇ ਆ, ਕਿਸੇ ਵੇਲੇ ਨਹੀਂ ਆਇਆ ਜਾਂਦਾ।
ਉਹ ਘਰਾਂ ਦੇ ਕੰਮ ਤੇ ਇਦਾਂ ਹੀ, ਪਰ ਹੁਣ ਰਿਸ਼ਤੇਦਾਰੀ ਥੋੜ੍ਹੀ ਛੱਡ ਦਈਦੀ ਆ।
ਹੁਣ ਜੇ ਤੁਹਾਨੂੰ ਆਪ ਜਾ ਕੇ ਲਿਆਉਣਾ ਪਿਆ ਤੇ ਫਿਰ?
ਉਹ ਕੋਈ ਗੱਲ ਨਹੀਂ, ਮੈਂ ਲਿਆਉਂਗਾ ਜਾ ਕੇ।
ਚਲੋ ਕੋਈ ਨਹੀਂ।
ਤੁਸੀਂ ਇੱਕ ਵਾਰੀ ਪੁੱਛ ਲਓ ਉਹਨਾਂ ਨੂੰ, ਕਹੋ ਵੀ ਟਾਈਮ ਕੱਢ ਲਓ, ਤੇ ਜੇ ਜਾ ਕੇ ਵੀ ਲਿਆਉਣਾ ਪਏਗਾ ਤਾਂ ਮੈਂ ਲਿਆਉਂਗਾ।
ਗੱਲ ਨਹੀਂ, ਫੋਨ ਤੇ ਮੈਂ ਕਰ ਦਿੰਨੀ ਆ, ਪਰ ਕੋਈ ਗੱਲਬਾਤ ਤੇ ਨਹੀਂ ਹੈਗੀ ਅੱਜ ਜਿਹੜਾ ਤੁਹਾਨੂੰ ਅਚਾਨਕ ਹੀ ਚੇਤਾ ਆਇਆ?
ਹੂੰ ਹੂੰ ਉਹ ਨਹੀਂ ਨਹੀਂ, ਉਹ ਗੱਲ ਕਾਹਦੀ ਹੋਣੀ ਆ, ਮੈਂ ਤੇ ਬੈਠਾ ਹਾਂ ਬਾਹਰ ਤੇ ਉਦਾਂ ਹੀ ਖਿਆਲ ਚੱਲ ਗਿਆ ਉਧਰ, ਤੇ ਮੈਂ ਸੋਚਿਆ ਮੈਂ ਕਿਹਾ ਕਿੰਨਾ ਚਿਰ ਹੋ ਗਿਆ ਵਾ ਆਏ ਨਹੀਂ ਸਾਡੇ ਕੋਲ, ਤੇ ਚੱਲ ਇੱਥੇ ਆਉਣਗੇ ਘੜੀ ਗੱਲਾਂ ਬਾਤਾਂ ਕਰਾਂਗੇ, ਹੈ ਕਿ ਨਹੀਂ?
ਹੂੰ ਹੂੰ।
ਹੁਣ ਆਪਾਂ ਵੀ ਤੇ ਇੱਥੇ ਇਕੱਲੇ ਹੀ ਆ, ਲਾਗੇ ਕੋਈ ਸਿਆਣਾ ਬੰਦਾ ਆ ਜਾਊਗਾ ਤੇ ਵਧੀਆ ਹੋ ਜਾਊਗਾ।
ਚਲੋ ਕੋਈ ਨਹੀਂ। ਆਹੋ ਕੋਈ ਨਹੀਂ, ਵੈਸੇ ਫਿਰ ਮੈਂ ਕਹੂੰਗੀ ਵੀ ਇੱਕ ਦੋ ਦਿਨ ਰਹਿ ਜਾਣ।
ਹਾਂ, ਤੇ ਉਹਨਾਂ ਨੂੰ ਕਹਿਓ ਨਾਲੇ ਹਾਂ ਇਹੋ ਗੱਲ ਵੀ ਦੋ ਚਾਰ ਦਿਨ ਦਾ ਟਾਈਮ ਲੈ ਕੇ ਆਉਣ, ਠੀਕ ਆ।
ਹੂੰ ਹੂੰ ਹੂੰ।
ਹੁਣ ਇਹ ਨਹੀਂ ਵੀ ਅੱਜ ਆਏ ਤੇ ਕੱਲ ਫੇਰ ਚੱਲ ਜਾਣਾ, ਦੋ ਚਾਰ ਦਿਨ ਰਹਿਣਗੇ ਤੇ ਫੇਰ ਬੇਸ਼ੱਕ ਚੱਲ ਜਾਣ, ਕੋਈ ਗੱਲ ਨਹੀਂ।
ਕੋਈ ਨਹੀਂ, ਮੈਂ ਕਵਾਂਗੀ। ਕੋਈ ਨਹੀਂ, ਮੈਂ ਚਾਹ ਪੀ ਕੇ ਨਾ ਕਰ ਦਿੰਨੀ ਫੋਨ।
ਕਰਿਓ ਫੋਨ ਜ਼ਰੂਰ। ਹੈ ਚੱਲ ਮੰਨ ਤੇ ਗਈ ਆ ਵੀ ਮੈਂ ਸੱਦ ਲੈਣੀ ਆ, ਦੋ ਚਾਰ ਦਿਨ ਰਹਿਣਗੇ ਨਾ ਤੇ ਨਾਲੇ ਵੇਖਣਗੇ ਇੱਥੇ ਵੀ ਕੀ ਇਹ ਕਾਰਨਾਮੇ ਕਰਦੀਆਂ ਦੋਵੇਂ ਇੱਕ ਦੂਜੇ ਨਾਲ, ਨਾਲੇ ਸਮਝਾ ਕੇ ਜਾਣਗੇ। ਆ ਵੀ ਚੰਗੇ ਮੌਕੇ ਦਿਮਾਗ 'ਚ ਆ ਗਿਆ। ਚੱਲ ਆਉਂਦੇ ਆ ਨਾ ਤੇ ਫਿਰ ਮੰਮੀ ਨੂੰ ਕਹੂੰਗਾ ਵੀ ਸਮਝਾਓ ਜੋਤ ਨੂੰ ਵੀ ਥੋੜ੍ਹਾ ਬਹੁਤਾ ਲਿਖਿਆ ਕਰੇ।
ਪਤਾ ਨਹੀਂ ਅੱਜ ਇਹਨਾਂ ਨੂੰ ਕਿੱਥੋਂ ਚੇਤਾ ਆ ਗਿਆ। ਚੱਲ ਕੋਈ ਨਹੀਂ, ਵੈਸੇ ਜੀ ਤੇ ਮੇਰਾ ਵੀ ਕਰਨ ਡਿਆ ਸੀ ਮੰਮੀ ਨੂੰ ਮਿਲਣ ਦਾ, ਤੇ ਇਹ ਆ ਵੀ ਫੋਨ ਕਰ ਹੀ ਲੈਂਦੀ ਆ, ਜੇ ਉਹ ਆ ਜਾਣਗੇ ਤੇ ਵਧੀਆ। ਹੈਲੋ, ਸਤਿ ਸ਼੍ਰੀ ਅਕਾਲ ਅੰਮੀ ਜੀ। ਹੋਰ ਸੁਣਾਓ, ਠੀਕ ਠਾਕ? ਹਾਂਜੀ, ਮੈਂ ਵੀ ਠੀਕ ਠਾਕ। ਨਹੀਂ ਨਹੀਂ, ਚਾਹ ਪੀਣ ਦੀ ਸੀ। ਹਾਂਜੀ, ਹੋਰ ਕੀ ਕਰਨ ਦੇ? ਠੀਕ ਹੈ ਠੀਕ ਹੈ। ਤੇ ਮੈਂ ਕਹਿਣਾ ਸੀ ਵੀ ਇੱਧਰ ਨੂੰ ਫੇਰਾ ਨਹੀਂ ਮਾਰਨਾ ਸਾਡੇ ਵੱਲ ਨੂੰ? ਠੀਕ ਹੈ ਠੀਕ ਹੈ। ਨਹੀਂ, ਇਹ ਡੇ ਹੀ ਕਹਿਣ ਕਹਿੰਦੇ ਵੀ ਮੰਮੀ ਨੂੰ ਮਿਲਣ ਨੂੰ ਵਾਹਵਾ ਜੀ ਕਰਨ ਡਿਆ ਵਾ, ਤੇ ਚੱਲ ਦੋ ਚਾਰ ਦਿਨ ਆ ਕੇ ਰਹਿ ਜਾਣ। ਤੇ ਕੋਈ ਨਹੀਂ, ਜੇ ਨਹੀਂ ਘਰਦਿਆਂ ਦਾ ਟਾਈਮ ਤੇ ਆਪੇ ਇਹ ਲੈ ਜਾਣਗੇ ਆ ਕੇ। ਹਾਂਜੀ, ਆਇਆਂ ਨੂੰ ਵੀ ਤੇ ਵਾਹਵਾ ਹੀ ਚਿਰ ਹੋ ਗਿਆ ਵਾ। ਚਲੋ ਵੇਖ ਲਓ, ਪੱਕਾ ਜੇ ਫਿਰ, ਨਾ ਨਾ ਕਰਿਓ। ਮੈਂ ਕਹਿ ਦਿੰਦੀ ਆ, ਕੋਈ ਨਹੀਂ। ਹਾਂਜੀ, ਠੀਕ ਜੀ। ਹੈਂ, ਓਕੇ। ਚਲ ਅੱਜ ਤੇਰਾ ਬੋਲ ਮੰਮੀ ਨੇ ਵੀ ਹਾਂ ਕਰਤੀ ਆ, ਨਹੀਂ ਤੇ ਕੰਮ ਦੇ ਬਹਾਨੇ ਸੁਣਾਉਂਦੇ ਰਹਿੰਦੇ ਸੀ, ਅੱਜ ਮੈਨੂੰ ਆਹ ਕੰਮ ਆ, ਅੱਜ ਰੋਟੀ ਨਹੀਂ ਪੱਕਣੀ, ਅੱਜ ਇੱਦਾਂ ਹੋਣਾ ਵਾ। ਆਉਂਦੇ ਆ ਤੇ ਫਿਰ ਦੱਸ ਦਿੰਨੀ ਆ।
ਪਰਮੀਤ ਡਈ ਆ ਕੱਪੜੇ ਸੁੱਕਣੇ ਪਾਉਣ, ਤੇ ਇਦਾਂ ਕਰਨਾ, ਇਹਨੂੰ ਡਰਾਵਾ ਪਾਉਣਾ ਕਿ ਜੋਬਨ ਲੱਗਾ ਈ ਉਹ ਸੱਦਣ ਜੋਤ ਦੇ ਘਰਦਿਆਂ ਨੂੰ, ਤੇ ਇਹ ਨਾ ਹੋਵੇ ਕਿ ਕੱਲ੍ਹ ਨੂੰ ਮੈਨੂੰ ਵੀ ਸੱਦਣੇ ਪੈਣ ਤੇਰੇ ਘਰ ਦੇ, ਹਨਾ। ਗੱਲ ਕਰਨਾ। ਪਰਮੀਤ,
ਹਾਂਜੀ।
ਕੱਪੜੇ ਸੁੱਕਣੇ ਪਾਉਣ ਡਈ?
ਹਾਂ।
ਠੀਕ ਆ। ਮੇਰੇ ਪੱਠਿਆਂ ਵਾਲੇ ਕੱਪੜੇ ਧੋ ਖੜੇ?
ਹਾਂ, ਧੋਤੇ।
ਠੀਕ ਆ। ਤੇ ਗੱਲ ਸੁਣੋ ਮੇਰੀ ਇੱਕ, ਕਿ ਜੋਬਨ ਲੱਗਾ ਈ ਸੱਦਣ ਜੋਤ ਦੇ ਘਰਦਿਆਂ ਨੂੰ।
ਹਾਂਜੀ। ਹਾਂਜੀ। ਅੱਛਾ, ਕਿਉਂ ਓਦਾਂ ਹੀ ਕਿ ਜਾਂ
ਪਤਾ ਨਹੀਂ ਹੁਣ ਉੱਦਾਂ ਹੀ
ਕੀ ਗੱਲ, ਸੁੱਖ ਸਾਂਦ ਹੋਈ?
ਸੁੱਖ ਸਾਂਦ ਇਹੋ ਹੀ ਆ ਕਿ ਪਰਮੀਤ ਹੁਣ ਜਿੱਦਾਂ ਤੁਸੀਂ ਘਰ ਦੇ ਵਿੱਚ ਲੜਦੀ ਰਹਿੰਦੀ ਹੈ ਦੋਵੇਂ ਜਣੀਆਂ, ਤੇ ਸਾਨੂੰ ਕਲੇਸ਼ ਚੰਗਾ ਨਹੀਂ ਲੱਗਦਾ।
ਅੱਛਾ।
ਉਹ ਬੈਠਾ ਸੀ ਸੋਚਣ ਡਿਆ ਸੀ, ਤੇ ਮੈਂ ਕਿਹਾ ਜੋਬਨ ਕੀ ਹੋਇਆ?
ਅੱਛਾ।
ਕਹਿੰਦਾ ਹੋਣਾ ਕੀ ਆ, ਉਹ ਗੱਲ ਫਿਰ ਚੱਲ ਪਈ ਸਾਰੀ ਪੁਰਾਣੀ।
ਅੱਛਾ।
ਤੇ ਕਹਿੰਦਾ ਭਾਜੀ ਮੈਂ ਲੱਗਾ ਸੱਦਣ, ਪਹਿਲੇ ਸੱਦ ਲੈਣਾ ਚਾਹੀਦਾ ਸੀ ਸਾਨੂੰ।
ਤੁਸੀਂ ਜੋਤ ਨੂੰ ਪੁੱਛ ਲੈਣਾ ਸੀ ਪਹਿਲਾਂ।
ਚੱਲ ਹੁਣ ਤੂੰ ਚੁੱਪ ਕਰ, ਜੋਤ ਨੂੰ ਨਾ ਦੱਸੀ।
ਠੀਕ ਆ, ਉਹਨੇ ਕੀ ਪਤਾ ਕਿਹੜੀ ਗੱਲ ਕਰਨੀ ਆ ਜੋਬਨ ਨੇ ਪਹਿਲੇ, ਤੇ ਜੋਤ ਨੂੰ ਨਾ ਦੱਸੀ, ਠੀਕ ਆ, ਕਿ ਘਰ ਦੇ ਤੇਰੇ ਲੱਗੇ ਆ ਸੱਦਣ ਜੋਬਨ।
ਹਾਂ। ਅੱਛਾ। ਠੀਕ ਹੈ। ਤੇ ਤੁਸੀਂ ਸੱਦਣ ਹੀ ਕਿਉਂ ਲੱਗੇ ਜੇ? ਆਪਣੇ ਘਰ ਦਾ ਤਮਾਸ਼ਾ ਦੱਸਣਾ ਬਾਹਰ?
ਤੇ ਫਿਰ ਤੁਸੀਂ ਨਾ ਦੱਸੋ ਤਮਾਸ਼ਾ। ਮੈਂ ਤਾਂ ਤੁਹਾਨੂੰ ਪਹਿਲੇ ਹੀ ਕਿਹਾ ਕਿ ਤੁਸੀਂ ਸਹੀ ਹੋ ਜਾਓ ਦੋਵੇਂ ਜਣੀਆਂ। ਜਦੋਂ ਤੁਸੀਂ ਦੋਵੇਂ ਜਣੀਆਂ ਨਹੀਂ ਸੁਧਰਨ ਡੀਆਂ, ਸਾਡੇ ਤੇ ਹੁਣ ਸਿਰ ਤੋਂ ਪਾਣੀ ਲੰਘ ਗਿਆ ਤੇ ਫੇਰ ਲੱਗਾ ਹੀ ਸੱਦਣ ਉਹ।
ਤੇ ਜੇ ਉਹਨੂੰ ਤਾਂ ਵੀ ਸਮਝ ਨਾ ਲੱਗੀ ਤੇ ਫਿਰ ਕੀ ਫਾਇਦਾ ਹੋਣਾ ਸੱਦਣ?
ਪਰਮੀਤ, ਇਹ ਉਹਨਾਂ ਦੇ ਘਰ ਦਾ ਮਸਲਾ, ਮੈਂ ਨਹੀਂ ਵਿੱਚ ਆ ਸਕਦਾ ਕਿ ਤੂੰ ਸੱਦ ਜਾਂ ਨਾ ਸੱਦ, ਠੀਕ ਹੈ ਨਾ? ਤੇ ਮੈਂ ਤੇ ਤੇਰੇ ਨਾਲ ਤਾਂ ਗੱਲ ਕਰਨ ਡਿਆ ਵਾਂ ਕਿ ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਤੇਰੇ ਵੀ ਨਾ ਸੱਦਣਾ ਪੈ ਜੇ।
ਹਾਂਜੀ। ਮੇਰੇ ਵਾਲਿਆਂ ਨੂੰ ਕਿਉਂ ਸੱਦਣਾ ਪੈਣਾ ਭਲਾ?
ਪਰਮੀਤ, ਮੇਰੀ ਗੱਲ ਸੁਣ, ਮੈਂ ਕਿੰਨੀ ਵਾਰੀ ਤੁਹਾਨੂੰ ਸਮਝਾਇਆ ਕਿ ਤੁਸੀਂ ਸਿਆਣੇ ਹੋ, ਤੁਸੀਂ ਵੱਡੇ ਹੋ ਘਰ ਦੇ ਵਿੱਚ।
ਤੁਸੀਂ ਖੁਦ ਹੀ ਵੇਖਿਆ ਕਿ ਮੈਂ ਹਰ ਵਾਰ ਪਿੱਛੇ ਹਟੀ ਹਾਂ, ਮੈਂ ਅੱਗੇ ਨਹੀਂ ਹੁੰਦੀ ਲੜਾਈ ਵਾਸਤੇ। ਤੁਸੀਂ ਮੈਨੂੰ ਕਹਿੰਦੇ ਵੀ ਰੋਟੀ ਪਕਾ, ਮੈਂ ਰੋਟੀ ਪਕਾਉਣ ਬਹਿ ਜਾਣੀ, ਜੋ ਤੁਸੀਂ ਕਹਿੰਦੇ ਮੈਂ ਕਰਨੀ ਹੈ।
ਚੱਲ
ਮੇਰੇ ਪਿੰਡ ਵਾਲੇ ਤੁਸੀਂ ਤਾਂ ਸੱਦੋ ਜੇ ਮੈਂ ਤੁਹਾਡੇ ਆਖੇ ਨਹੀਂ ਲੱਗਦੀ।
ਪਰਮੀਤ, ਆਖੇ ਤੇ ਲੱਗ ਜਾਨੀ, ਚੱਲ ਠੀਕ ਆ ਮੇਰੇ, ਹੈ ਨਾ, ਜਿਹੜੀ ਮੈਂ ਗੱਲ ਕਹਿਣਾ ਵਾਂ।
ਹਾਂਜੀ।
ਫਿਰ ਕਲੇਸ਼ ਕਿਹੜੀ ਗੱਲ ਦਾ ਰਹਿੰਦਾ ਤੁਹਾਡਾ ਦੋਵਾਂ ਜਣੀਆਂ ਦਾ?
ਕਲੇਸ਼ ਹੁਣ ਉਹ ਵੀ ਤਾਂ ਟਲੇ ਨਾ। ਕੋਈ ਗੱਲ ਨਹੀਂ, ਤੁਸੀਂ ਉਹਦੇ ਮੰਮੀ ਡੈਡੀ ਸੱਦ ਲਓ ਤਾਂ ਆਪੇ ਪਤਾ ਲੱਗ ਜਾਣਾ। ਜੇ ਸਮਝ ਆ ਜੂਗੀ ਤਾਂ ਠੀਕ ਆ, ਨਹੀਂ ਤਾਂ ਤੁਹਾਨੂੰ ਤਾਂ ਪਤਾ ਲੱਗ ਹੀ ਜਾਣਾ ਵੀ ਕੌਣ ਲੜਦਾ ਤੇ ਕੌਣ ਨਹੀਂ ਲੜਦਾ।
ਹੂੰ ਚਲੋ ਜਿੱਦਾਂ ਤੁਹਾਡੀ ਮਰਜ਼ੀ, ਮੈਂ ਤਾਂ ਤੁਹਾਨੂੰ ਦੱਸਣ ਆਇਆ ਸੀ ਪਹਿਲੇ ਕਿ ਠੀਕ ਹੈ ਨਾ, ਕਿ ਮੈਂ ਪਰਮੀਤ ਨੂੰ ਦੱਸ ਛੱਡਾਂ। ਚੱਲ ਠੀਕ ਆ, ਮੈਂ ਤਾਂ ਤੈਨੂੰ ਦੱਸਣਾ ਸੀ ਤੇ ਮੈਂ ਦਿੱਤਾ ਦੱਸ, ਅੱਗੇ ਤੇਰੀ ਮਰਜ਼ੀ ਆ। ਚੰਗਾ।
ਕੋਈ ਗੱਲ ਨਹੀਂ, ਵੇਖ ਲਓ।
ਹਾਂ, ਤੇ ਨਾਲੇ ਥੱਲੇ ਆ, ਚਾਹ ਬਣਾ ਕੇ ਦੇ ਮੈਨੂੰ, ਮੈਂ ਜਾਣਾ ਬਾਹਰ ਨੂੰ।
ਆ ਗਈ ਬਸ, ਕੱਪੜੇ ਸੁੱਕਣੇ ਪਾ ਕੇ।
ਠੀਕ ਹੈ।
ਮੈਨੂੰ ਤਾਂ ਇੱਦਾਂ ਲੱਗਦਾ ਵਾ ਇਹ ਇਹਨਾਂ ਦੋਵਾਂ ਭਰਾਵਾਂ ਦੀ ਨਾ ਚਾਲ ਹੀ ਆ ਸਾਨੂੰ ਡਰਾਉਣ ਵਾਸਤੇ। ਤੇ ਜੇ ਜੋਤ ਦੇ ਪੇਕੇ ਆ ਗਏ ਨਾ ਤੇ ਇਹਨਾਂ ਨੇ ਮੇਰੇ ਘਰ ਵਾਲੇ ਵੀ ਸੱਦਣੇ ਆ। ਤੇ ਇੱਦਾਂ ਕਰਨੀ ਆ ਕਿ ਜੋਤ ਨੂੰ ਸਮਝਾਉਂਦੀ ਆ ਕਿ ਰਲ ਮਿਲ ਕੇ ਕੰਮ ਕਰ ਲਿਆ ਕਰੀਏ, ਨਹੀਂ ਤਾਂ ਖਲਾਰਾ ਬੜਾ ਪੈਣਾ ਵਾ। ਜੇ ਮੇਰੇ ਮੰਮੀ ਡੈਡੀ ਆ ਗਏ, ਉਹਨਾਂ ਨੇ ਮੇਰੀ ਕਲਾਸ ਬੜੀ ਲਾਉਣੀ ਹੈ, ਤੇ ਫਿਰ ਕੀ ਕਰਨਾ? ਆਪੇ ਲਿਫ ਜਾਂਦੀ ਹਾਂ, ਹੋਰ ਕੀ ਕਰਨਾ ਫਿਰ? ਕੰਮ ਹੀ ਆ, ਥੋੜ੍ਹਾ ਕਰ ਲਿਆ ਕਰਾਂਗੇ, ਬਾਅਦ ਸਾਰਾ ਦਿਨ ਵਿਹਲੇ ਹੀ ਆ।
ਹੋ ਗਈ ਗੱਲ ਪਿੰਡ?
ਹਾਂਜੀ, ਹੋ ਗਈ ਜੀ।
ਕੀ ਕਹਿੰਦੇ?
ਕੁਛ ਨਹੀਂ, ਮੈਂ ਤੇ ਕਹਿੰਦੀ ਆ ਵੀ ਕਿੱਡਾ ਸਵਾਦ ਬਣਿਆ ਵਾ।
ਹੂੰ
ਅੱਗੇ ਮੰਮੀ ਬਹਾਨੇ ਮਾਰਦੇ ਹੁੰਦੇ ਸੀ, ਨਿਆਣੇ ਦੀ ਰੋਟੀ ਦਾ ਔਖਾ ਹੋ ਜਾਣਾ ਵਾ, ਘਰ ਕੰਮ ਬੜਾ ਹੁੰਦਾ ਵਾ, ਕੋਈ ਨਾ ਕੋਈ ਬੰਦਾ ਆ ਜਾਂਦਾ ਵਾ, ਤੇ ਅੱਜ ਤੇ ਬੜੀ ਛੇਤੀ ਤਿਆਰ ਹੋ ਗਏ ਆ।
ਹੂੰ ਅੱਛਾ, ਉਹ ਚੱਲ ਵਧੀਆ ਹੋ ਗਿਆ ਨਾ।
ਪਰ ਇਹ ਆ ਵੀ ਲਿਆਉਣਾ ਪੈਣਾ ਉਹਨਾਂ ਨੂੰ ਜਾ ਕੇ।
ਉਹ ਤੇ ਕੋਈ ਗੱਲ ਨਹੀਂ, ਉਹ ਮੈਂ ਜਾ ਕੇ ਲਿਆਉਂਗਾ, ਕਿੱਡੀ ਕੀ ਗੱਲ ਵਾ। ਉਹਨਾਂ ਨੂੰ ਬਸ ਇਹ ਗੱਲ ਪੁੱਛ ਲਿਓ ਵੀ ਆਉਣਾ ਕਿੱਦਣ ਵਾ, ਤੇ ਫਿਰ ਅਸੀਂ ਦੋ ਚਾਰ ਦਿਨ ਰੱਖਣਾ ਜੇ, ਠੀਕ ਹੈ ਨਾ?
ਕਹਿੰਦੇ ਸੀ ਕੋਈ ਨਹੀਂ, ਮੈਂ ਕੱਲ੍ਹ ਹੀ ਆ ਜਾਂਦੀ ਆ, ਅਜੇ ਕੰਮ ਦਾ ਜ਼ੋਰ ਨਹੀਂ ਹੈਗਾ ਬਹੁਤਾ, ਤੇ ਅਜੇ ਦਿਨ ਵਿਹਲੇ ਆ, ਤੇ ਬਾਅਦ 'ਚ ਜਦੋਂ ਕੰਮ ਕੁਮ ਸ਼ੁਰੂ ਹੋ ਗਿਆ ਨਾ ਫਿਰ ਤੰਗੀ ਹੋਣੀ ਆ।
ਠੀਕ ਹੈ। ਹੂੰ
ਤੇ ਤਾਂ ਕਰਕੇ ਮੈਂ ਕਹਿੰਦੀ ਵੀ ਤੁਸੀਂ ਕੱਲ੍ਹ ਹੀ ਲੈ ਆਓ। ਉਹਦਾ ਦੋ ਚਾਰ ਦਿਨ ਵੱਲੋਂ ਕਿਹਾ ਵਾ, ਹੂੰ ਹਾਂ ਤੇ ਕਰਦੇ ਹੀ, ਪਰ ਰਹਿਣਾ ਉਹਨਾਂ ਇੱਕ ਦੋ ਦਿਨ ਹੀ ਆ।
ਹੂੰ ਉਹ ਆਹੋ, ਮੈਨੂੰ ਪਤਾ ਘਰਾਂ 'ਚ ਟਾਈਮ ਵੀ ਉਹਨਾਂ ਕਿ ਨਿਕਲਦਾ ਵਾ।
ਹਾਂ।
ਬਾਕੀ ਕੋਈ ਗੱਲ ਨਹੀਂ, ਅਸੀਂ ਤਾਂ ਰੱਖਾਂਗੇ ਉਹਦਾ ਦੋ ਚਾਰ ਦਿਨ, ਹਨਾ?
ਹੂੰ।
ਤੇ ਇਹ ਆ ਵੀ ਚੱਲ ਗੱਲਾਂ ਬਾਤਾਂ ਕਰਾਂਗੇ। ਕੋਈ ਨਹੀਂ, ਮੈਨੂੰ ਦੱਸ ਦਿਓ ਫਿਰ, ਜੇ ਕਹੋਗੇ ਕੱਲ ਦੁਪਹਿਰੀ ਜਾਂ ਸ਼ਾਮੀ ਜਾ ਕੇ ਤੇ ਫਿਰ ਲਿਆਉਂਗਾ, ਠੀਕ ਆ?
ਹਾਂ, ਕੋਈ ਗੱਲ ਨਹੀਂ, ਤੁਸੀਂ ਕੱਲ੍ਹ ਹੀ ਲੈ ਆਇਓ ਜਾ ਕੇ ਮੰਮੀ ਨੂੰ, ਕੱਲ੍ਹ ਸ਼ਾਮੀ ਲੈ ਆਇਓ ਸਗੋਂ।
ਹਾਂ।
ਇਹ ਆ ਵੀ ਸਾਰਾ ਦਿਨ ਆਪਣੇ ਘਰ ਦਾ ਕੰਮ ਨਿਬੇੜ ਲੈਣਗੇ, ਰੋਟੀ ਰਾਟੀ ਜਿਹੜੀ ਬਣਾਉਣੀ ਹੋਊਗੀ ਉਹ ਬਣਾ ਲੈਣਗੇ।
ਹੂੰ ਹੁਣ ਮੰਮੀ ਦੇ ਆਇਆ ਨਾ, ਤੁਸੀਂ ਇਹੋ ਕੰਮ ਹੀ ਕਰਨਾ ਵੀ ਰਲ ਮਿਲ ਕੇ ਕੰਮ ਕਰਿਓ, ਠੀਕ ਆ?
ਆਹੋ, ਨਹੀਂ ਮੈਨੂੰ ਪਤਾ ਵਾ।
ਵੀ ਉਹਨਾਂ ਦੇ ਸਾਹਮਣੇ ਨਾ ਤਮਾਸ਼ਾ ਲਾਇਓ।
ਪਿੰਡ ਵਾਲੇ ਅੰਮੀ ਦਾ ਤਾਂ ਮੈਨੂੰ ਪਤਾ ਵਾ, ਉਹਨਾਂ ਦੀ ਗੱਲ ਸੁਣਨੀ ਨਹੀਂ ਮੇਰੀ ਇੱਕ ਵੀ।
ਹੂੰ
ਉਹਨਾਂ ਫੇਰ ਤੁਹਾਡੀ ਗੱਲ ਸੁਣ ਕੇ ਹੀ ਕਹਿਣਾ ਵਾ ਮੈਨੂੰ ਵੀ ਇਹ ਸੱਚੀ ਇੱਦਾਂ ਕਰਦੀ।
ਇਹ ਆਹੋ, ਤੇ ਅਸੀਂ ਕਿਹੜਾ ਝੂਠ ਬੋਲਣਾ ਵਾ, ਹੁਣ ਜੋ ਵੇਖ ਕੇ ਜਾਣਗੇ ਫਿਰ ਉਹੀ ਹੈ ਨਾ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੇਰੇ ਵੱਲੋਂ ਕੋਈ ਸ਼ਿਕਾਇਤ ਨਹੀਂ ਆਉਂਦੀ।
ਹਾਂ,
ਉਧਰ ਮਾੜਾ ਜਿਹਾ ਸਮਝਾ ਖੜਿਓ ਵੀ ਹੁਣੇ ਮਿਹਣੇ ਨਾ ਭਿੜਨ।
ਕੋਈ ਨਹੀਂ, ਮੈਂ ਭਾਜੀ ਨੂੰ ਕਹਿ ਦੂੰਗਾ, ਕਰਾਉਣਗੇ ਤੁਹਾਡੇ ਨਾਲ ਕੰਮ।
ਆਹ ਹਾਂ, ਕੰਮ ਭਾਵੇਂ ਨਾ ਕਰਾਉਣ, ਪਰ ਇਹ ਆ ਵੀ ਹੁਣੇ ਮਿਹਣੇ ਨਾ ਭਿੜਨ।
ਇਹ ਆ ਵੀ ਜੇ ਉਹ ਕੰਮ ਕਰ,
ਮੈਨੂੰ ਇਹ ਆਹ ਨਹੀਂ ਚੰਗਾ ਲੱਗਾ। ਇਹਨਾਂ ਦੀ ਆਦਤ ਵੀ ਆ ਨਾ ਮੁੜ ਕੇ ਮੰਮੀ ਲਾਗੇ ਬਹਿ ਬਹਿ ਗੱਲਾਂ ਕਰਨੀਆਂ, ਜੋ ਤੇ ਇੱਦਾਂ ਨਹੀਂ ਕਰਦੇ।
ਉਹ ਚੱਲ ਕੋਈ ਗੱਲ ਨਹੀਂ, ਹੁਣ ਜੇ ਉਹ ਆਏ ਤੇ ਬਹਿਣਾ ਤਾਂ ਹੁੰਦਾ ਹੀ ਲਾਗੇ।
ਨਹੀਂ ਬਹਿਣ ਸੌ ਵਾਰੀ, ਪਰ ਗੱਲਬਾਤ ਨਾ ਕਰਨ, ਇਹ ਗੱਲ ਤੁਸੀਂ ਸਮਝਾਉਣੀ ਜੇ।
ਚੱਲ ਕੋਈ ਨਹੀਂ, ਕਰ ਲਓ ਕੰਮ, ਜਾਓ ਤੁਸੀਂ।
ਹੂੰ ਠੀਕ।